Welcome ਜੀ ਬਾਈ ਜੀ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਵੀਰੇ। ਅੱਜ ਨਾ ਆਪਾਂ ਕੰਬਾਈਨ ਇੰਡਸਟਰੀ ਲਾਈਨ ਦੇ ਵਿੱਚ ਨਾ ਆਪਾਂ ਕੁਝ ਖਾਸ ਗੱਲਾਂ ਕਰਨੀਆਂ ਨੇ ਮੇਰੇ ਵੀਰ, ਕੰਬਾਈਨ ਮਾਲਕਾਂ ਨਾਲ ਤਾਂ ਖਾਸ ਕਰ। ਉਹ ਵੀਰੇ ਜਿਹੜੇ ਕੰਬਾਈਨ ਮਾਲਕ ਵੀਰ ਨੇ, ਉਹ ਪਤਾ ਕੀ ਕਰਿਆ ਕਰੋ ਯਾਰ, ਪੰਜਾਬ ਤੋਂ ਨਾ ਹਿੰਦੀ 'ਚ ਛੋਟੇ ਛੋਟੇ ਮਤਲਬ ਕਿ ਡਾਇਰੀਆਂ ਵਾਲੀਆਂ ਪਰਚੀਆਂ ਬਣਵਾ ਲਿਆ ਕਰੋ। ਉਹਦੇ ਨਾਲ ਕੀ ਹੁੰਦਾ ਗਾ, ਉਹਦੇ ਤੇ ਹਿੰਦੀ 'ਚ ਲਿਖਵਾ ਲਏ ਵਿੱਘੇ, ਕਿੱਲੇ, ਟੈਂਕ। ਉਹ ਅਗਰ ਦੋ ਕਰਵਾ ਲਿਆ ਕਰੋ, ਇੱਕ ਆਪਦੇ ਕੋਲੇ ਮਤਲਬ ਕਿ ਰੱਖਣ ਜੋਗੀ, ਇੱਕ ਸਾਹਮਣੇ ਖੇਤ ਵਾਲਿਆਂ ਦੇ ਜੋਗੀ। ਪਤਾ ਕੀ ਗੱਲ ਆ, ਜਦੋਂ ਬਾਅਦ ਚ ਆਪਾਂ ਏਜੰਟਾਂ ਲਵੇ ਮਸ਼ੀਨ ਚਲਾ ਦਿੰਦੇ ਹੈਗੇ, ਫਿਰ ਉਹ ਕੀ ਕਹਿੰਦੇ ਨੇਗੇ, ਸਰਦਾਰ ਜੀ ਉਸਕਾ ਇਤਨਾ ਨਹੀਂ ਥਾ ਇਤਨਾ ਥਾ। ਮੈਂ ਅੱਜ ਕਿਸੇ ਘਰੋਂ ਪੈਸੇ ਲੈਣ ਗਿਆ ਸੀਗਾ, ਚਲੋ ਮੇਰਾ ਮਾਲਕ ਕਹਿੰਦਾ ਵੀ ਡੀਜ਼ਲ ਜੋਗੇ ਪੈਸੇ ਲਿਆ, ਉਹ ਬੰਦੇ ਤੋਂ ਫੜ ਲਿਆ। ਮੈਂ ਗਿਆ ਉਹ ਤੋਂ ਪੈਸੇ ਲੈਣ, ਤਾਂ ਉਹ ਕਹਿੰਦਾ ਸਰਦਾਰ ਜੀ ਵੀ ਇੰਨੇ ਪੈਸੇ ਸੀਗੇ ਮੇਰੇ, ਵੀ ਇੰਨੇ ਟੈਂਕ ਸੀਗੇ ਮੇਰੇ ਤਾਂ, ਕਹਿੰਦਾ ਵੀ ਦੋ ਬੋਰੀਆਂ ਤਾਂ ਹੈਗੀਆਂ ਹੀ ਨਹੀਂ ਸੀਗੀਆਂ। ਮੈਂ ਕਿਹਾ ਯਾਰ ਨਹੀਂ, ਵੀ ਮਤਲਬ ਕਿ ਉਹਨੇ ਦੋ ਹੈਗੀਆਂ, ਉਹਦੀਆਂ ਅੱਠ ਬੋਰੀਆਂ ਸੀ, ਕਰਦੇ ਕਰਾਉਂਦੇ ਤਿੰਨ ਬੋਰੀਆਂ ਦੇ ਪੈਸੇ ਦਿੱਤੇ। ਏਜੰਟ ਵੀ ਕਹਿੰਦਾ ਹਾਂ ਯਾਰ ਹੋ ਗਿਆ, ਐਸਾ ਨਹੀਂ। ਜੇ ਪਰਚੀ ਦਿੱਤੀ ਹੋਈ ਹੋਊਗੀ ਆਪਣੀ, ਉਹ ਪਰਚੀ ਦੇ ਨਾਲ ਕੀ ਫਾਇਦਾ ਆਪਾਂ ਨੂੰ? ਇੰਨਾ ਫਾਇਦਾ ਹੈਗਾ, ਆਪਾਂ ਕਹਾਂਗੇ ਵੀਰੇ ਸਾਡੀ ਪਰਚੀ ਨਾਲ ਪਰਚੀ ਮਿਲਾ ਲਾ, ਜੇ ਤੇਰੀਆਂ ਦੋ ਲਿਖੀਆਂ ਹੋਈਆਂ ਦੋ, ਕਿਉਂਕਿ ਉਸ ਟਾਈਮ ਉਹ ਖੇਤ ਵੇਲੇ ਹੋਰ ਹੁੰਦੇ ਨੇ, ਪੈਸੇ ਦੇਣ ਵੇਲੇ ਹੋਰ। ਫੇਰ ਜੇ ਤੁਹਾਡਾ ਦਿਓ ਤਿੰਨ ਸੌ ਰੁਪਈਆ, ਮੰਨ ਲਾ ਇੱਕ ਹਜ਼ਾਰ ਦੋ ਸੌ ਰੁਪਈਆ ਹੋ ਗਿਆ, ਤਾਂ ਉਹ ਇੱਕ ਹਜ਼ਾਰ ਦੇ ਕੇ ਕਹਿ ਦਿੰਦੇ ਨੇ ਸਰਦਾਰ ਜੀ ਛੋੜੋ, ਸਰਦਾਰ ਜੀ ਇਹ ਕਰੋ, ਸਰਦਾਰ ਜੀ ਉਹ ਕਰੋ। ਇਸ ਕਰਕੇ ਕਹਿੰਦੇ ਵੀਰੇ ਆਪਾਂ ਵੀ ਪਰਚੀ ਲਿਆਇਆ ਕਰੋ ਯਾਰ ਹੁਣ ਤਾਂ ਬਣਾ ਕੇ। ਇੰਨਾ ਮਤਲਬ ਕਿ ਜਦੋਂ ਇੰਨੀ ਟੈਕਨੋਲੋਜੀ ਆ ਗਈ ਵਿੱਘੇ ਮਿਣਨੇ ਵਾਲੀ ਹੈ ਨਾ, ਮਸ਼ੀਨਾਂ ਦੇ ਵਿੱਚ ਸੈਂਸਰ ਆ ਗਏ ਟੈਂਕ ਦੱਸਣੇ ਵਾਲੇ, ਇਸ ਕਰਕੇ ਆਪਾਂ ਇਹ ਪਰਚੀ ਵਾਲਾ ਵੀ ਸਿਸਟਮ ਚਲਾ ਲਓ ਮੇਰਾ ਵੀਰ। ਉਹਦੇ ਨਾਲ ਕੀ ਫਾਇਦਾ ਹੋਊਗਾ? ਉਹਦੇ ਨਾਲ ਆਪਾਂ ਨੂੰ ਤਾਂ ਇੰਨਾ ਫਾਇਦਾ, ਮਾਲਕ ਨੂੰ ਤਾਂ ਵੀ ਯਾਰ ਅਗਲਾ ਕੱਲ੍ਹ ਨੂੰ ਏਜੰਟ ਵੀ ਨਹੀਂ ਇਹ ਗੱਲ ਕਹਿ ਸਕਦਾ ਵੀ ਤੈਨੇ ਉਹਦੇ ਇੰਨੇ ਸੀਗੇ, ਅਤੇ ਖੇਤ ਵਾਲਾ ਵੀ ਨਹੀਂ ਕਹਿ ਸਕਦਾ ਵੀ ਮੇਰੇ ਤਾਂ ਇੰਨੇ ਵਿੱਘੇ ਸੀਗੇ। ਉਹ ਪਰਚੀ ਮਿਲੂਗੀ, ਉਹ ਪਰਚੀ 'ਤੇ ਲਿਖਿਆ ਹੋਊਗਾ, ਤੁਹਾਡੀ ਡਾਇਰੀ 'ਤੇ ਲਿਖਿਆ ਹੋਊਗਾ, ਫਿਰ ਅਗਲਾ ਕਹੂਗਾ ਹਾਂ ਯਾਰ ਵੀ ਪਰਚੀ ਦਿੱਤੀ ਯਾਰ, ਇਹ ਤਾਂ ਗੱਲ ਝੂਠ ਹੋ ਨਹੀਂ ਸਕਦੀ। ਚਲੋ ਠੀਕ ਆ ਜੀ, ਉਮੀਦ ਕਰਦੇ ਆ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਅੱਗੇ ਲਾਈਕ, ਕਮੈਂਟ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ ਵੀਰ ਜੀ। ਚਲੋ ਠੀਕ ਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।